ਪਿਛਲੇ ਦਿਨਾਂ ਤੋਂ ਇੱਕ ਸਰਪੰਚ ਦੀ ਵੀਡੀਓ ਵੀ ਆਈ ਸੀ, ਲੇਡੀਜ਼ ਮਤਲਬ ਵੀ ਕਾਫੀ ਸਰਪੰਚ ਦੇ ਉੱਪਰ ਹਾਵੀ ਹੋ ਰਹੀ ਸੀ ਵੀ ਅਸੀਂ ਤਾਂ ਵੇਚਾਂਗੇ, ਅਸੀਂ ਐਂ ਕਰਾਂਗੇ।
ਹੁਣ ਵੇਚੂ ਹਿੰਮਤ ਹੋਈ।
ਤਾਂ ਬੜਾ ਚੰਗਾ ਲੱਗਿਆ ਜਦੋਂ ਵੀਡੀਓ ਦੇਖੀ ਮਾਨ ਸਾਹਿਬ ਨੇ, ਫਿਰ ਵੀ ਪੰਜਾਬ ਦੇ ਮੁੱਖ ਮੰਤਰੀ ਨੇ, ਪਰ ਉਹਨਾਂ ਨੇ ਇੱਕ ਸਰਪੰਚ ਨੂੰ ਫੋਨ ਕਰਿਆ ਤੇ ਜਦੋਂ ਉਹਨਾਂ ਨੇ ਇੱਕ ਸਰਪੰਚ ਨੂੰ ਫੋਨ ਕਰਿਆ ਤੇ ਸਾਨੂੰ ਵੀ ਪਤਾ ਲੱਗਿਆ ਤੇ ਸਾਡੇ ਸਾਰੇ ਸਰਪੰਚਾਂ ਦੇ ਹੌਸਲੇ ਬੁਲੰਦ ਹੋ ਗਏ।
ਅਸਲ 'ਚ ਮੈਂ ਵੀਡੀਓ ਦੇਖੀ, ਸਰਪੰਚ ਨੂੰ ਇੱਕ ਜਨਾਨੀ ਧਮਕੀ ਦੇ ਰਹੀ ਸੀ ਕਿ ਮੈਂ ਤਾਂ ਵੇਚੂੰਗੀ, ਤੂੰ ਮੈਨੂੰ ਹਟਾ ਕੇ ਦਿਖਾ। ਮੈਂ ਸਰਪੰਚ ਨਾਲ ਗੱਲ ਕੀਤੀ, ਮੈਂ ਸਰਪੰਚ ਸਾਹਿਬ ਮਾਮਲਾ ਕੀ ਹੈ? ਉਹ ਕਹਿੰਦਾ ਜੀ ਪਿਛਲੇ ਕਈ ਸਾਲ ਤੋਂ ਇਹ ਵੇਚਦੇ ਨੇ। ਉਸੇ ਵੇਲੇ ਹੀ ਮੈਂ ਕਿਹਾ ਤੁਸੀਂ ਫੋਨ ਕੱਟੋ, ਅੱਧੇ ਘੰਟੇ ਚ ਪੁਲਿਸ ਆ ਗਈ। ਅੰਕੁਰ ਗੁਪਤਾ ਉੱਥੇ ਐਸਐਸਪੀ, ਮੈਂ ਅੰਕੁਰ ਗੁਪਤਾ ਨੂੰ ਕਿਹਾ ਮੈਨੂੰ ਐਕਸ਼ਨ ਚਾਹੀਦਾ। 11 ਵਜੇ ਤੱਕ ਜਿਹੜੀ ਕਹਿੰਦੇ ਸੀ ਕਿ ਹਟਾ ਕੇ ਦਿਖਾਓ, ਉਹਨਾਂ ਦਾ ਘਰ ਵੀ ਢਹਿ ਗਿਆ ਸੀ ਤੇ ਉਹਨਾਂ ਦੇ ਗ੍ਰਿਫਤਾਰੀ ਵੀ ਹੋ ਗਈ ਸੀ।
ਸਾਨੂੰ ਇੱਕ ਪੰਜਾਬ ਦਾ ਮੁੱਖ ਮੰਤਰੀ ਸਰਪੰਚਾਂ ਨੂੰ ਖੁਦ ਫੋਨ ਕਰਕੇ ਪੁੱਛ ਰਿਹਾ ਵੀ ਮੈਂ ਤੁਹਾਡੇ ਨਾਲ ਹੈ, ਤੇ ਉਹਨਾਂ ਨੇ ਨਾਲ ਦੀ ਨਾਲ ਐਸਐਸਪੀ ਸਾਹਿਬ ਨੂੰ ਕਿਹਾ ਤੇ ਉਹਨਾਂ ਤੇ ਕਾਰਵਾਈ ਜੀ, ਉਹਨਾਂ ਦੇ ਘਰ ਤੇ ਬੁਲਡੋਜ਼ਰ। ਮੈਂ ਤਾਂ ਕਹਿੰਦਾ ਬਹੁਤ ਵਧੀਆ ਜੀ ਇਹ ਚੀਜ਼।